ਸੁਸ਼ੋਭਿਤ 6 ਤੇ 7 ਦੀ ਸਮੁੱਚੀ ਸਾਧ ਸੰਗਤ ਜੀ, ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਸਰਦਾਰ ਮਨਤਾਰ ਸਿੰਘ ਜੀ ਬਰਾੜ ਸਾਹਿਬ, ਸਰਦਾਰ ਰਣਜੀਤ ਸਿੰਘ ਜੀ ਰਵਾਣਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਬੀਬੀ ਪਰਮਜੀਤ ਕੌਰ ਢਿੱਲੋਂ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲ ਕੋਟਕਪੂਰਾ, ਬਾਈ ਕੁਲਤਾਰ ਬਰਾੜ ਜੀ ਔਰ ਸਾਰੇ ਹੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਮੇਰੇ ਸਾਹਮਣੇ ਬਿਰਾਜਮਾਨ ਸਾਰੇ ਹੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰੋ, ਮੇਰੀਆਂ ਮਾਤਾਵਾਂ ਔਰ ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਦਾਸ ਨੂੰ ਆਸ਼ੀਰਵਾਦ ਦੇਣ ਦੇ ਲਈ ਇੱਥੇ ਸਾਰੇ ਇਕੱਤਰ ਹੋਏ। ਪਰਸੋਂ ਚੌਥੇ ਮੇਰੀ ਧਰਮ ਪਤਨੀ ਪ੍ਰੋਫੈਸਰ ਡਾਕਟਰ ਰਾਗਨੀ ਤੁਹਾਡੇ ਕੋਲੇ ਹਾਜ਼ਰੀ ਲਵਾ ਕੇ ਗਏ ਆ। ਅੱਜ ਜੋ ਕੁਝ ਵੀ ਹਾਂ, ਉਹ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਬਾਬਾ ਜੀਵਨ ਸਿੰਘ ਜੀ ਦੀ ਅਥਾਹ ਦੇਣ ਦੇ ਨਾਲ, ਅਥਾਹ ਕਿਰਪਾ ਦੇ ਨਾਲ ਇਹ ਸੇਵਾ ਜਿਹੜੀ ਹੈ ਉਹ ਕਰਨ ਦਾ ਮੌਕਾ ਮਿਲ ਰਿਹਾ। ਕਿਉਂਕਿ ਬਿਨਾਂ ਗੁਰੂ ਤੋਂ ਇਨਸਾਨ ਦਾ ਜੀਵਨ ਜਿਹੜਾ ਹੈ ਉਹ ਸਾਰਥਕ ਨਹੀਂ ਕਦੇ ਵੀ ਹੋਇਆ। ਬੜੀ ਹੀ ਅਹਿਮ ਡਿਊਟੀ ਪਾਰਟੀ ਨੇ ਦਿੱਤੀ ਹੈ। ਪਰਿਵਾਰ ਵੱਡਾ ਹੋ ਗਿਆ, ਜ਼ਿੰਮੇਵਾਰੀ ਵੱਧ ਗਈ। ਕੱਲ੍ਹ ਪਰਸੋਂ ਮੈਨੂੰ ਇੱਕ ਪੱਤਰਕਾਰ ਨੇ, ਟੀਵੀ ਚੈਨਲ ਵਾਲੇ ਨੇ ਸਵਾਲ ਕੀਤਾ, ਮੈਨੂੰ ਕਹਿੰਦਾ, ਤੁਹਾਡਾ ਵਿਜ਼ਨ ਕੀ ਹੈ, ਤੁਸੀਂ ਕੀ ਕਰੋਗੇ ਜੇ ਤੁਸੀਂ ਲੋਕ ਸਭਾ ਦਾ ਮੈਂਬਰ ਬਣ ਜਾਂਦੇ ਹੋ, ਮੈਂਬਰ ਪਾਰਲੀਮੈਂਟ ਬਣ ਜਾਂਦੇ ਹੋ, ਤਾਂ ਤੁਸੀਂ ਕੀ ਕਰੋਗੇ? ਤਾਂ ਜਿੰਨੀ ਕੁ ਸਮਝ ਮੈਨੂੰ ਗੁਰੂਆਂ ਦੇ ਦਿੱਤੇ ਹੋਏ ਉਪਦੇਸ਼ ਤੋਂ ਸਮਝ ਆਈ, ਮੈਂ ਉਸ ਸਮਝ ਦੇ ਅਨੁਸਾਰ, ਆਪਣੀ ਤੁੱਛ ਬੁੱਧੀ ਦੇ ਅਨੁਸਾਰ ਉਹਨਾਂ ਨੂੰ ਜਵਾਬ ਦਿੱਤਾ ਕਿ ਮੇਰਾ ਜਿਹੜਾ ਵਿਜ਼ਨ ਆ ਉਹ ਇਨਸਾਨੀਅਤ, ਇਨਸਾਨੀਅਤ ਤੇ ਇਨਸਾਨੀਅਤ।
ਕਿਉਂਕਿ ਅੱਜ ਲੋੜ ਹੈ ਭਾਈ ਕਨ੍ਹਈਆ ਜੀ ਵਾਂਗੂ ਸਾਨੂੰ ਦੁਨੀਆ ਨੂੰ ਦੇਖਣ ਦੀ। ਅਸੀਂ ਆਪਣੇ ਮਨਾਂ ਦੇ ਅੰਦਰ ਜਿਹੜੇ ਨਿੱਕੇ ਨਿੱਕੇ ਖਾਨੇ ਬਣਾ ਕੇ ਬੈਠ ਗਏ ਹਾਂ, ਸਾਡੇ ਦੁਸ਼ਮਣ ਅਸੀਂ ਖੁਦ ਦੇ ਦੁਸ਼ਮਣ ਆਪ ਹਾਂ, ਕੋਈ ਹੋਰ ਨਹੀਂ। ਇੱਕੋ ਹੀ ਪੈਗਾਮ ਹੈ ਸਾਡੇ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦਾ ਕਿ ਪਿਆਰ, ਪ੍ਰੇਮ ਜਿਹੜਾ ਹੈ, ਉਹ ਯੂਨੀਵਰਸਲ ਲੈਂਗੁਏਜ ਹੈ। ਜਿੱਥੇ ਵੀ ਜਾਓ, ਪ੍ਰੇਮ ਫੈਲਾਓ, ਪ੍ਰੇਮ ਦੇ ਬਦਲੇ ਵਿੱਚ ਪ੍ਰੇਮ ਮਿਲੇਗਾ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤਾਂ ਆਹ ਜਿਹੜਾ ਪਰਿਵਾਰ ਐਡਾ ਵੱਡਾ, ਉਸ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਮਿਲਿਆ ਮੈਨੂੰ। ਇਸ ਪਰਿਵਾਰ ਦੀ ਜ਼ਿੰਮੇਵਾਰੀ ਦਾ ਅਹਿਸਾਸ ਮੈਨੂੰ ਬਾਖੂਬੀ ਆਪਣੇ ਮੋਢਿਆਂ ਤੇ ਮਹਿਸੂਸ ਹੋ ਰਿਹਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਨਸਾਨੀਅਤ ਦੀ ਸੇਵਾ ਕਰਨ ਦਾ ਇਹ ਮੌਕਾ ਜਿਹੜਾ ਹੈ, ਇਸ ਨੂੰ ਮੈਂ ਲਗਾਤਾਰ ਦਿਨ ਰਾਤ ਇੱਕ ਕਰਕੇ ਤੁਹਾਡੀ ਸੇਵਾ ਕਰ ਸਕਾਂ। ਤੁਹਾਡੀਆਂ ਮੁਸ਼ਕਲਾਂ ਤੋਂ ਮੈਂ ਵਾਕਿਫ ਹਾਂ, ਕਿਉਂਕਿ ਖੁਦ ਗਰੀਬ ਪਰਿਵਾਰ ਦੇ ਵਿੱਚੋਂ ਇੱਥੇ ਤੱਕ ਪਹੁੰਚੇ ਹਾਂ। ਕਹਿਣ ਵਾਲੀ ਗੱਲ ਨਹੀਂ ਤੇ ਸੁਣਨ ਵਾਲੀ ਗੱਲ ਨਹੀਂ, ਕਰਨ ਵਾਲੀ ਗੱਲ ਹੈ। ਸਮਾਂ ਆਇਆ ਤੇ ਆਪਾਂ ਕਰਕੇ ਦਿਖਾਵਾਂਗੇ। ਤਾਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਜਿੰਨਾ ਤੁਸੀਂ ਮੇਰੇ ਤੇ ਵਿਸ਼ਵਾਸ ਜਤਾਇਆ, ਜਿੰਨਾ ਤੁਸੀਂ ਵਿਸ਼ਵਾਸ ਜਤਾਓਗੇ, ਓਨੇ ਹੀ ਤੁਹਾਡੇ ਚਰਨਾਂ ਦੇ ਵਿੱਚ ਨਿਮਰ ਹੋ ਕੇ ਸੇਵਾ ਜਿਹੜੀ ਉਹ ਕਰਾਂਗਾ। ਤੁਹਾਡੇ ਸਾਰਿਆਂ ਦੀਆਂ ਅਸੀਸਾਂ ਲੈਣ ਦੇ ਲਈ ਅੱਜ ਮੈਂ ਇੱਥੇ ਪਹੁੰਚਿਆ, ਕਿਉਂਕਿ ਪੈਂਡਾ ਸੌਖਾ ਨਹੀਂ, ਪੈਂਡਾ ਬੜਾ ਔਖਾ ਹੈ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ। ਤਾਂ ਇੱਕ ਮਨ ਦੇ ਵਿੱਚ ਇਨਸਾਨੀਅਤ ਦੇ ਭਲੇ ਦੇ ਲਈ ਇੱਕ ਚੀਜ਼ ਲੈ ਕੇ ਨਿਕਲੇ ਆ, ਉਹ ਅਕਾਲ ਪੁਰਖ ਨੇ ਇਹ ਸੇਵਾ ਬਖਸ਼ੀ। ਤੇ ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਲੈ ਕੇ ਹਾਜ਼ਰ ਹੋਇਆ ਕਿ ਆਪਣੇ ਇਸ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਜੇ। ਆਪਾਂ ਦੂਸਰੀਆਂ ਪਾਰਟੀਆਂ ਦੇਖ ਲਈਆਂ ਸਾਰੀਆਂ। ਇਸ ਵਾਰ ਇਸ ਬੱਚੇ ਦੇ ਸਿਰ ਤੇ ਹੱਥ ਰੱਖਿਆ ਜੇ, ਤਾਂ ਕਿ ਆਪਣੀਆਂ ਮੁਸ਼ਕਲਾਂ ਜਿਹੜੀਆਂ ਨੇ, ਫਰੀਦਕੋਟ ਲੋਕ ਸਭਾ ਹਲਕੇ ਦੀਆਂ ਮੁਸ਼ਕਲਾਂ ਨੂੰ ਅਗਰ ਤੁਸੀਂ ਮੈਨੂੰ ਤਕੜਾ ਕਰਕੇ ਭੇਜਦੇ ਹੋ ਤੇ ਉਹਨਾਂ ਨੂੰ ਬਾਖੂਬੀ ਦਲੀਲ ਦੇ ਨਾਲ ਉਠਾਉਣਾ ਤੇ ਉਹਨਾਂ ਦਾ ਹੱਲ ਕਰਨਾ, ਇਹ ਮੇਰੀ ਜ਼ਿੰਮੇਵਾਰੀ।
ਦਾਸ ਦੀ ਧਰਮ ਪਤਨੀ ਇੱਥੋਂ ਤੁਹਾਨੂੰ ਮਿਲ ਕੇ ਗਏ ਹੈ। ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੀ ਅਪਾਰ ਕਿਰਪਾ ਰਹੀ, ਉਹਨਾਂ ਦੇ ਕੋਲੋਂ ਉਸ ਅਕਾਲ ਪੁਰਖ ਨੇ ਐਡੀ ਅਹਿਮ ਸੇਵਾ ਕਰਵਾਈ। ਔਰ ਅੱਜ ਵੀ ਜਿਵੇਂ ਕਿ ਦੱਸਿਆ ਬਰਾੜ ਸਾਹਿਬ ਨੇ, 5 ਏਕੜ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਰਾਸਤ ਖਾਲਸਾ ਦੇ ਨਾਲ ਭਾਈ ਜੈਤਾ ਜੀ ਮੈਮੋਰੀਅਲ ਯਾਦਗਾਰ ਜਿਹੜੀ ਉਹ ਬਣ ਰਹੀ ਹੈ, ਉਸ ਦੇ ਵਿੱਚ ਉਹਨਾਂ ਤੋਂ ਸੇਵਾ ਜਿਹੜੀ ਹੈ ਉਹ ਲਈ ਜਾ ਰਹੀ ਹੈ। ਇਹ ਹੁਕਮ ਹੈ ਜਿਹੜਾ ਉਸ ਅਕਾਲ ਪੁਰਖ ਦਾ ਹੁਕਮ ਹੈ, ਜੇ ਉਹ ਚਾਹਵੇ ਤਾਂ ਗੂੰਗੇ ਕੋਲੋਂ ਗੀਤਾ ਦੇ ਅਰਥ ਕਰਵਾ ਲਵੇ। ਤਾਂ ਆਓ, ਪੰਜਾਬ ਦੀ ਬਿਹਤਰੀ ਦੇ ਲਈ, ਪੰਜਾਬ ਦੀ ਖੁਸ਼ਹਾਲੀ ਦੇ ਲਈ, ਹਰ ਵਰਗ ਦੇ ਵਿਕਾਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ ਤਕੜੇ ਕਰੀਏ। ਅੱਜ ਮੈਂ ਤੁਹਾਡੇ ਵਿੱਚ ਬੇਨਤੀ ਕਰਨ ਦੇ ਲਈ ਇੱਥੇ ਪਹੁੰਚਿਆ ਔਰ ਮੈਨੂੰ ਪੂਰਨ ਉਮੀਦ ਤੇ ਆਸ ਤੇ ਭਰੋਸਾ ਵੀ ਹੈ, ਤੁਸੀਂ ਆਪਣੇ ਇਸ ਬੱਚੇ ਨੂੰ ਤਕੜਾ ਕਰਕੇ ਭੇਜੋਗੇ। ਆਪਣੇ ਆਪ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੈਂਡੀਡੇਟ ਸਮਝਦੇ ਹੋਏ ਰਾਜਵਿੰਦਰ ਸਿੰਘ ਧਰਮਕੋਟ ਬਣ ਕੇ ਕੰਮ ਕਰਨਾ, ਆਪਣੇ ਸਾਰੇ ਰਿਸ਼ਤੇਦਾਰਾਂ ਤੱਕ ਪਹੁੰਚ ਕਰਨੀ, ਸਾਰੇ ਦੋਸਤਾਂ ਤੱਕ ਪਹੁੰਚ ਕਰਨੀ, ਕਿਉਂਕਿ ਇਸ ਸੱਚ ਦੀ ਲੜਾਈ ਦੇ ਵਿੱਚ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਤੁਹਾਡੇ ਕੀਮਤੀ ਸਮੇਂ ਲਈ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਹਾਂ। ਫਿਰ ਜਲਦੀ ਤੁਹਾਡੇ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚਾਂਗੇ। ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।